ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੋਈ ਕੰਮ ਨਹੀਂ ਬਣਦੇ ਪਏ। ਕਿਉਂ? ਸਾਡਾ ਭਾਗਯ ਜਿਹੜਾ ਹੈਗਾ ਸੁੱਤਾ ਪਿਆ, ਜਿਹਨੂੰ ਭਾਗ ਕਹਿੰਦੇ ਆ। ਕਹਿੰਦੇ ਨੇ ਨਾ ਕਿ ਰੱਬ ਤੈਨੂੰ ਭਾਗ ਲਾਵੇ। ਅਸਲ ਵਿੱਚ ਉਹ ਜਿਹੜੇ ਭਾਗ ਹੁੰਦੇ ਨਾ ਸਾਡੇ, ਉਹ ਸੁੱਤੇ ਰਹਿੰਦੇ ਆ। ਕਿਉਂ? ਅਸੀਂ ਬਹੁਤ ਕੁਛ ਐਸਾ ਕਰਦੇ ਹਾਂ ਕਿ ਜਿਹਦੇ ਨਾਲ ਕਿ ਸਾਡੇ ਇਹ ਭਾਗ ਜਿਹੜੇ ਸੌਂ ਜਾਂਦੇ ਆ। ਜਿੱਦਾਂ ਕਿ ਨੂੰਹ ਸੱਸ ਦੀ ਲੜਾਈ, ਸੱਸ ਜਿਹੜੀ ਹੈਗੀ ਆ ਨੂੰਹ ਨੂੰ ਹਮੇਸ਼ਾ ਤਾਨੇ ਮਾਰਦੀ ਰਹਿੰਦੀ ਆ, ਔਰ ਉਸ ਆਦਮੀ ਦੇ ਭਾਗ ਬਿਲਕੁਲ ਹੀ ਸੌਂ ਜਾਂਦੇ ਆ ਜਿਹੜਾ ਆਪਣੀ ਔਰਤ ਤੇ ਹੱਥ ਚੁੱਕਦਾ, ਉਹਨੂੰ ਗਾਲਾਂ ਕੱਢਦਾ ਔਰ ਉਹਨੂੰ ਕਹਿੰਦਾ ਮੈਂ ਤੇਰੇ ਕੋਲ ਤਲਾਕ ਲੈ ਲਾਂਗਾ, ਮਤਲਬ ਇਸਨੇ ਗਲਤ ਵਰਡ ਬੋਲਦਾ ਹੈ। ਪਹਿਲਾਂ ਤੇ ਬਹੁਤ ਅੱਛਾ ਲੱਗਦਾ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਇਹ ਸਭ ਭੁਗਤਾਨ ਕਰਨਾ ਪੈਂਦਾ ਹੈਗਾ। ਇਹ ਰੱਬ ਆ, ਕਹਿੰਦੇ ਆ ਰੱਬ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ। ਅੱਜ ਅਸੀਂ ਥੋੜ੍ਹੇ ਜਰਾ ਧਿਆਨ ਦੇਵਾਂਗੇ ਕਿ 7 ਦਿਨ ਦੇ ਵਿੱਚ ਅਸੀਂ ਆਪਣੇ ਭਾਗਾਂ ਨੂੰ ਕਿੱਦਾਂ ਐਕਟੀਵੇਟ ਕਰੀਏ, ਜਿਹੜੇ ਸਾਡੇ ਸੁੱਤੇ ਭਾਗ ਹੈਗੇ ਉਹ ਜਾਗ ਪੈਣ, ਸਾਡੇ ਬੱਚਿਆਂ ਨੂੰ ਵੀ ਫਾਇਦਾ ਹੋਵੇ, ਸਾਨੂੰ ਵੀ ਫਾਇਦਾ ਹੋਵੇ, ਸਾਡੇ ਸਮਾਜ ਨੂੰ ਵੀ ਫਾਇਦਾ ਹੋਵੇ, ਸਾਡੇ ਧਰਮ ਨੂੰ ਵੀ ਫਾਇਦਾ ਹੋਵੇ। ਲਓ ਜੀ, ਅਸੀਂ ਸੋਮਵਾਰ ਤੋਂ ਸ਼ੁਰੂ ਕਰਦੇ, 7 ਦਿਨ 'ਚ ਅਸੀਂ ਆਪਣਾ ਭਾਗਯ ਕਿੱਦਾਂ ਚਮਕਾ ਸਕਦੇ ਹਾਂ। ਛੋਟੇ ਛੋਟੇ ਉਪਾਅ ਕਰਨੇ ਆ, ਕੋਈ ਮਹਿੰਗੇ ਨਹੀਂ ਹੈਗੇ, ਸਸਤੇ ਉਪਾਅ ਆ, ਪਰ ਕਿਸਮਤ ਤੁਹਾਨੂੰ 1000 ਗੁਣਾ ਜ਼ਿਆਦਾ ਤੁਹਾਨੂੰ ਫਾਇਦਾ ਮਿਲੇਗਾ। ਸੋਮਵਾਰ ਨੂੰ ਅਸੀਂ ਚੰਦਰਮਾ ਦਾ ਦਿਨ ਮੰਨਦੇ ਹਾਂ। ਸਾਡਾ ਚੰਦਰਮਾ ਮਜ਼ਬੂਤ ਕਰਨ ਵਾਸਤੇ ਲਾਲ ਕਿਤਾਬ ਕਹਿੰਦੀ ਆ ਕਿ ਉਸ ਦਿਨ ਆਪਣੇ ਘਰ 'ਚ ਖੀਰ ਬਣਾਓ ਔਰ ਰੱਬ ਨੂੰ ਅਰਪਿਤ ਕਰਕੇ ਸਾਰੇ ਜਣੇ ਖਾਓ, ਔਰ ਹੋ ਸਕੇ ਤਾਂ ਚਿੱਟੇ ਕੱਪੜੇ ਪਹਿਨੋ। ਔਰ ਜਿਨ੍ਹਾਂ ਦੀ ਡੇਟ ਆਫ ਬਰਥ ਵਿੱਚ 2 ਨੰਬਰ ਜ਼ਿਆਦਾ ਆਉਂਦੇ ਆ, ਉਹ ਚਾਂਦੀ ਦੇ ਗਿਲਾਸ 'ਚ ਪਾਣੀ ਪੀਣ। ਮੰਗਲਵਾਰ ਨੂੰ ਕੀ ਕਰੀਏ ਕਿ ਸਾਡੇ ਸੁੱਤੇ ਹੋਏ ਭਾਗ ਜਾਗ ਜਾਣ? ਹੋ ਸਕੇ ਤਾਂ ਗਰੀਬਾਂ ਨੂੰ ਮਿੱਠੀ ਰੋਟੀ ਖਵਾਓ, ਗੁੜ ਪਾ ਕੇ ਰੋਟੀਆਂ ਖਵਾਓ, ਜਾਨਵਰਾਂ ਨੂੰ ਵੀ ਖਵਾ ਸਕਦੇ ਹੋ। ਔਰ ਮਸੂਰ ਦੀ ਦਾਲ ਹੁੰਦੀ ਹੈ ਨਾ, ਉਹਦਾ ਦਾਨ ਕਰੋ, ਕਿਸੇ ਜ਼ਰੂਰਤਮੰਦ ਨੂੰ ਦਿਓ। ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਬਦਲਾਵ ਆਏਗਾ। ਬੁੱਧਵਾਰ ਨੂੰ ਅਸੀਂ ਬੁੱਧੀ ਦੇ ਦੇਵਤਾ ਮੰਨਦੇ ਹਾਂ। ਹੁਣ ਜਿਹੜੀ ਬੁੱਧੀ ਆ, ਜਿਹਦੇ ਕੋਲ ਬੁੱਧੀ ਹੈਗੀ ਆ, ਸਾਰੀ ਜ਼ਿੰਦਗੀ 'ਚ ਉਹ ਕੁਛ ਵੀ ਕਰ ਸਕਦਾ, ਸਾਰੀ ਦੁਨੀਆ ਉਹਦੀ ਹੋ ਜਾਂਦੀ ਆ। ਔਰ ਜੇ ਕੋਈ ਬੁੱਧੀ ਨਹੀਂ ਆ, ਉਹਨੂੰ ਮੂਰਖ ਕਹਿੰਦੇ ਆ। ਹੁਣ ਸਾਨੂੰ ਬੁੱਧੀ ਵਾਸਤੇ ਕੀ ਕਰਨਾ ਆ? ਆਪਣੇ ਘਰ ਦੇ ਵਿੱਚ ਸਾਬਤ ਮੂੰਗ ਬਣਾਓ, ਸਾਰੇ ਜਣੇ ਮਿਲ ਕੇ ਖਾਓ।
ਇਹਨਾਂ ਦਾ ਬੁੱਧ ਮਜ਼ਬੂਤ ਹੁੰਦਾ ਹੈ। ਹਰੇ ਕੱਪੜੇ ਪਾਓ, ਹਰਾ ਰੁਮਾਲ ਰੱਖੋ ਔਰ ਹਰੇ ਮੂੰਗ ਦੀ ਦਾਲ ਥੋੜ੍ਹੀ ਜਿਹੀ ਭਿਉਂ ਕੇ ਪੰਛੀਆਂ ਨੂੰ ਪਾਓ। ਹਰੀ ਮੂੰਗ ਦਾ ਦਾਨ ਕਰੋ ਕਿਸੇ ਜ਼ਰੂਰਤਮੰਦ ਨੂੰ, 200-250 ਗ੍ਰਾਮ ਦਿਓ। ਅਗਰ ਤੁਸੀਂ ਕਹਿੰਦੇ ਹੋ ਕਿ ਤੁਹਾਡਾ ਕੰਮ ਬਹੁਤ ਜ਼ਿਆਦਾ ਥੱਲੇ ਚਲਾ ਗਿਆ, ਚਲਦਾ ਚਲਦਾ ਜੇ ਬਹੁਤ ਪਰੇਸ਼ਾਨੀਆਂ ਆ ਰਹੀਆਂ ਵਾ, ਹੌਲੀ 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 ਕੰਮ ਬਹੁਤ ਘਟ ਗਿਆ ਹੈਗਾ, ਉਹਦੇ ਵਾਸਤੇ ਤੁਸੀਂ ਕਿਸੇ ਬ੍ਰਾਹਮਣ ਨੂੰ ਗਊ ਦਾਨ ਕਰ ਸਕਦੇ ਹੋ ਬੁੱਧਵਾਰ ਨੂੰ। ਹੁਣ ਵੀਰਵਾਰ ਆ, ਇਹਨੂੰ ਕਹਿੰਦੇ ਬ੍ਰਹਸਪਤੀਵਾਰ, ਦੇਵ ਗੁਰੂ। ਹੁਣ ਗੁਰੂ ਨੂੰ ਕਿੱਦਾਂ ਖੁਸ਼ ਕਰਨਾ ਹੈ? ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਵਾਸਤੇ ਪੀਲਾ ਰੁਮਾਲਾ ਲੈ ਜਾਓ। ਜਿੱਦਾਂ ਗੁਰਦੁਆਰੇ ਦੇ ਭਾਈ ਸਾਹਿਬ ਹੈਗੇ ਆ, ਉਹਨਾਂ ਨੂੰ ਪੀਲਾ ਚੋਲੇ ਦਾ ਦਾਨ ਕਰ ਸਕਦੇ ਹੋ, ਉਹਨਾਂ ਨੂੰ ਦੇ ਸਕਦੇ ਹੋ। ਔਰ ਆਪਣੇ ਘਰ ਦੇ ਵਿੱਚ ਕੜ੍ਹੀ ਜ਼ਰੂਰ ਬਣਾਓ ਔਰ ਸਵੇਰੇ ਨਹਾਉਣ ਵਾਲੇ ਪਾਣੀ ਦੇ ਵਿੱਚ ਇੱਕ ਚੁਟਕੀ ਹਲਦੀ ਜ਼ਰੂਰ ਪਾਓ। ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਖੁਸ਼ੀਆਂ ਆਉਂਦੀਆਂ ਹੈਗੀਆਂ, ਸੁੱਤੇ ਭਾਗ ਜਾਗ ਜਾਣਗੇ। ਸ਼ੁੱਕਰਵਾਰ ਸ਼ੁਕਰਾਚਾਰਿਆ ਦੈਂਤੇ ਗੁਰੂ। ਗੁਰੂ ਬ੍ਰਹਸਪਤੀ ਤੁਹਾਨੂੰ ਅਧਿਆਤਮ ਦਿੰਦਾ ਹੈ, ਰੱਬ ਨੂੰ ਮਿਲਣ ਦਾ ਰਸਤਾ ਦਿਖਾਉਂਦਾ ਹੈ। ਸ਼ੁਕਰਾਚਾਰਿਆ ਤੁਹਾਨੂੰ ਪੈਸਾ ਦਿੰਦਾ ਹੈਗਾ। ਇਹ ਦਾਨਵ ਗੁਰੂ ਕਹਿੰਦੇ ਆ, ਰਾਖਸ਼ਾਂ ਦਾ ਗੁਰੂ। ਇਸ ਦਿਨ ਚਿੱਟੇ ਕੱਪੜੇ ਪਾਓ, ਚਿੱਟੀ ਚੀਜ਼ ਦਾ ਦਾਨ ਕਰੋ ਔਰ ਆਪਣੇ ਘਰ ਦੇ ਵਿੱਚ ਦਹੀਂ ਜ਼ਰੂਰ ਖਾਓ। ਇਹਦੇ ਨਾਲ ਤੁਹਾਡੇ ਜਿੰਨੇ ਸੁੱਤੇ ਭਾਗ ਹੈਗੇ ਨਾ, ਉਹ ਚਮਕ ਜਾਣਗੇ। ਹੁਣ ਸ਼ਨੀਵਾਰ ਹੈਗਾ ਸ਼ਨੀ ਦਾ ਦਿਨ। ਸ਼ਨੀ ਹੁੰਦਾ ਜੱਜ। ਇਹ ਮਿਹਨਤ ਕਸ਼ਾਂ ਨੂੰ ਹਮੇਸ਼ਾ ਇੱਜ਼ਤ ਦਿੰਦਾ ਹੈ, ਪੈਸਾ ਦਿੰਦਾ ਹੈ, ਅੰਨ੍ਹਾ ਪੈਸਾ ਦਿੰਦਾ ਹੈ। ਸ਼ਨੀਵਾਰ ਨੂੰ ਆਪਣੇ ਘਰ ਵਾਸਤੇ ਕੋਈ ਵੀ ਕਰਿਆਨੇ ਦਾ ਸਮਾਨ ਨਾ ਲਿਆਓ, ਖਾਸ ਕਰ ਤੇਲ। ਜੋ ਵੀ ਤੁਸੀਂ ਖਰੀਦਣਾ ਹੈ ਸ਼ੁੱਕਰਵਾਰ ਖਰੀਦੋ। ਹੋ ਸਕੇ ਤੇ ਸ਼ਨੀ ਦੇਵ ਨੂੰ ਤੇਲ ਅਰਪਣ ਕਰ ਦਿਓ ਬਸ। ਔਰ ਐਤਵਾਰ ਨੂੰ ਅਸੀਂ ਸਾਰੇ ਦਿਨਾਂ ਦਾ ਰਾਜਾ ਮੰਨਦੇ ਹਾਂ। ਕਿਉਂ? ਇਹ ਸੂਰਜ ਦੇਵਤਾ ਦਾ ਦਿਨ ਹੁੰਦਾ ਹੈ। ਸੂਰਜ ਨੂੰ ਪਾਣੀ ਦੇ ਸਕਦੇ ਹੋ, ਉਹਨੂੰ ਅਰਪਣ ਕਰ ਸਕਦੇ ਹੋ। ਅਗਰ ਤੁਹਾਡੇ ਕੋਈ ਕਰਜ਼ਾ ਹੈਗਾ ਜਾਂ ਤੁਸੀਂ ਕਿਸੇ ਕੋਲੋਂ ਪੈਸੇ ਲੈਣੇ ਆ, ਦੇ ਨਹੀਂ ਰਿਹਾ, ਤੇ ਸੂਰਜ ਨੂੰ ਪਾਣੀ ਦਿਓ, ਉਹਦੇ ਵਿੱਚ 7 ਮਿਰਚਾਂ ਦੇ ਬੀਜ ਪਾਓ, ਤੁਹਾਡੇ ਪੈਸੇ ਨਿਕਲਣੇ ਸ਼ੁਰੂ ਹੋ ਜਾਣਗੇ। ਔਰ ਕੋਈ ਵੀ ਨਦੀ ਹੈਗੀ ਆ, ਕੋਈ ਤੁਹਾਡੇ ਕੋਲ ਨਦੀ ਹੈਗੀ ਆ ਜਾਂ ਕੋਈ ਸਰੋਵਰ ਆ, ਕੁਛ ਵੀ ਆ, ਥੋੜ੍ਹਾ ਜਿਹਾ ਗੁੜ ਉਹ 'ਚ ਬਹਾ ਦਿਓ। ਇਹਦੇ ਨਾਲ ਸੂਰਜ ਖੁਸ਼ ਹੋ ਜਾਏਗਾ ਔਰ ਮਜ਼ਬੂਤ ਹੋ ਜਾਏਗਾ। ਤੁਹਾਡਾ ਸੁੱਤਾ ਜਿਹੜਾ ਭਾਗਯ ਹੈਗਾ ਨਾ, ਉਹ ਜਾਗ ਪਏਗਾ ਔਰ ਚਮਕ ਜਾਏਗਾ। ਔਰ ਅਗਰ ਤੁਹਾਡੇ ਭਾਗਯ ਦੇ ਵਿੱਚ, ਤੁਹਾਡੀ ਕਿਸਮਤ ਵਿੱਚ ਪੈਸਾ ਨਹੀਂ ਆ, ਤੁਹਾਨੂੰ ਕਈਆਂ ਨੇ ਕਹਿ ਦਿੱਤਾ ਕਿ ਤੁਹਾਡੇ ਕਿਸਮਤ 'ਚ ਪੈਸਾ ਨਹੀਂ ਆ, ਜਾਂ ਕਿਸੇ ਨੇ ਤੁਹਾਨੂੰ ਇਹ ਵੀ ਕਹਿ ਦਿੱਤਾ ਕਿ ਤੁਹਾਡੇ ਉੱਤੇ ਫਲਾਨੀ ਸਾਇਆ, ਫਲਾਨਾ ਫਲਾਨਾ, ਬਹੁਤ ਕੁਝ ਦੱਸ ਦਿੰਦੇ ਆ, ਤੁਹਾਡੀ ਕਿਸਮਤ 'ਚ ਪੈਸਾ ਨਹੀਂ ਆ, ਤੁਹਾਡੀ ਕਿਸਮਤ ਬੰਨ੍ਹੀ ਹੋਈ ਆ, ਕੁਛ ਵੀ ਆ, ਤੇ ਇੱਕ ਕੰਮ ਕਰੋ, ਸਤਮੁਖੀ ਰੁਦਰਾਕਸ਼ ਧਾਰਨ ਕਰ ਲਓ। ਇਸ ਤਰ੍ਹਾਂ ਦਾ ਹੁੰਦਾ ਜੇ, ਲਾਲ ਧਾਗੇ ਨਾਲ ਇਹਨੂੰ ਤੁਸੀਂ ਧਾਰਨ ਕਰਨਾ ਆ। ਹੁਣ ਇਹ ਕੋਈ ਨਹੀਂ ਜੀ ਸਿੱਖ ਹੈਗੇ ਆ, ਅਸੀਂ ਫਲਾਨੇ ਆ, ਨਹੀਂ, ਇਹ ਕੁਦਰਤ ਦੀ ਚੀਜ਼ ਹੈਗੀ ਆ ਔਰ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ, ਕਿਤੇ ਮਨਾਹੀ ਨਹੀਂ ਹੈ। ਸਤਮੁਖੀ ਰੁਦਰਾਕਸ਼ ਸ਼ਿਵਰਾਤਰੀ ਵਾਲੇ ਦਿਨ, ਕਿਉਂਕਿ ਹਰ ਮਹੀਨੇ ਸ਼ਿਵਰਾਤਰੀ ਆਉਂਦੀ ਆ ਔਰ ਸਾਲ 'ਚ ਇੱਕ ਵਾਰੀ ਆਉਂਦੀ ਹੈ ਮਹਾ ਸ਼ਿਵਰਾਤਰੀ ਔਰ 12 ਆਉਂਦੀ ਹੈਗੀ ਸ਼ਿਵਰਾਤਰੀ। ਗੂਗਲ ਤੋਂ ਦੇਖ ਕੇ ਉਸ ਦਿਨ ਇਹਨੂੰ ਵਿਧੀਵਤ ਪੂਜਾ ਕਰਕੇ ਆਪਣੇ ਗਲੇ 'ਚ ਪਾ ਲਓ। ਔਰ ਵਿਦਵਾਨ ਕਹਿੰਦੇ ਆ ਔਰ ਸਾਡੇ ਸ਼ਾਸਤਰ ਕਹਿੰਦੇ ਆ, 1.25 ਸਾਲ ਦੇ ਵਿੱਚ ਬੰਦਾ ਕਰੋੜਾਂਪਤੀ ਬਣ ਜਾਏਗਾ। ਥੋੜ੍ਹੇ ਦਿਨਾਂ 'ਚ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਜਿਹੜੇ ਹੈਗੇ ਨਾ ਪੈਸੇ ਦਾ ਆਉਣਾ ਜਾਣਾ, ਜਾਂ ਤੁਹਾਡੇ ਘਰ 'ਚ ਪੈਸਾ ਆ ਰਿਹਾ ਜੋ ਰੁਕਦਾ ਨਹੀਂ ਸੀ, ਉਹ ਰੁਕਣ ਲੱਗ ਪਏਗਾ ਔਰ ਪੈਸਾ ਤੁਹਾਡਾ ਇਕੱਠਾ ਹੋਣ ਲੱਗ ਪਏਗਾ ਔਰ ਤੁਹਾਡੇ ਘਰ 'ਚ ਜੋ ਵੀ ਤੁਸੀਂ ਇੱਛਾ ਕਰਦੇ ਹੋ ਨਾ, ਉਹ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਥੋੜ੍ਹਾ ਕੰਮ ਕਰੋਗੇ, ਗੇਨ ਜ਼ਿਆਦਾ ਹੋਏਗਾ, ਗ੍ਰਾਹਕ ਜ਼ਿਆਦਾ ਮਿਲਣਗੇ, ਕੰਮ ਜ਼ਿਆਦਾ ਹੋਏਗਾ, ਲੋਨ ਵੀ ਉਤਰੇਗਾ, ਕਰਜ਼ਾ ਵੀ ਉਤਰੇਗਾ ਔਰ ਤੁਹਾਡੇ ਘਰ ਦੇ ਵਿੱਚ ਨਵੀਆਂ ਨਵੀਆਂ ਸਮਾਨ ਔਰ ਨਵੀਆਂ ਨਵੀਆਂ ਖੁਸ਼ੀਆਂ ਆਉਣਗੀਆਂ। ਕਰਕੇ ਦੇਖੋ। ਔਰ ਅਗਰ ਤੁਸੀਂ ਇਹਨੂੰ ਵਿਧੀਵਤ ਕੀਤਾ, ਜਿੱਦਾਂ ਦੁੱਧ, ਦਹੀਂ, ਘਿਓ, ਚੌਲ, ਸ਼ਹਿਦ, ਉਹਦੇ 'ਚ ਇਹਨੂੰ ਡੁਬੋਣਾ ਪੈਂਦਾ ਹੈਗਾ। ਉਸ ਤੋਂ ਬਾਅਦ ਗੰਗਾ ਜਲ ਨਾਲ ਧੋ ਕੇ ਓਮ ਨਮੋ ਸ਼ਿਵਾਏ ਜਾਂ ਤੁਸੀਂ ਇੱਥੇ ਇੱਕ ਓਮਕਾਰ 21 ਵਾਰੀ ਪੜ੍ਹ ਕੇ ਇਹਨੂੰ ਗਲੇ 'ਚ ਧਾਰਨ ਕਰ ਲਓ। ਸੋਮਵਾਰ ਨੂੰ ਹੀ ਸ਼ਿਵਰਾਤਰੀ ਆਉਂਦੀ ਹੈ ਔਰ ਸੋਮਵਾਰ ਨੂੰ ਹੀ ਤੁਸੀਂ ਇਹਨੂੰ ਧਾਰਨ ਕਰਨਾ ਹੈ।
ਦੇਖਣਾ, ਤੁਹਾਡੀ ਕਿਸਮਤ ਚਮਕ ਜਾਏਗੀ, ਪਲਟ ਜਾਏਗੀ ਔਰ ਕਰੋੜਾਂ ਦੇ ਮਾਲਕ ਬਣ ਜਾਓਗੇ। ਔਰ ਜਿਹਨੂੰ ਵੀ ਪਵਾਇਆ ਵਾ, ਉਹਨਾਂ ਨੇ ਇਹੀ ਕਿਹਾ ਵਾ ਕਿ ਅੱਗੇ ਨਾਲੋਂ ਸਾਡਾ ਬਹੁਤ ਅੱਛਾ ਹੋ ਗਿਆ, ਰੁਕੇ ਹੋਏ ਕੰਮ ਬਣਨ ਲੱਗ ਪਏ ਆ, ਹੋਰ ਵੀ ਸਾਡੇ ਜਿਹੜੇ ਪਰੇਸ਼ਾਨੀਆਂ ਸੀ ਉਹ ਹੌਲੀ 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 ਘਟਦੀਆਂ ਜਾ ਰਹੀਆਂ। ਕਰਕੇ ਦੇਖੋ, ਬਹੁਤ ਜ਼ਿਆਦਾ ਤੁਹਾਨੂੰ ਫਰਕ ਨਜ਼ਰ ਆਏਗਾ। ਔਰ ਵਾਹਿਗੁਰੂ ਦੀ ਕਿਰਪਾ ਰਹੀ ਤੇ ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਨਹੀਂ ਰੋਕ ਸਕਦਾ। ਸਾਧ ਸੰਗਤ ਜੀ, ਤੁਸੀਂ ਭਵਿੱਖਬਾਣੀ ਸੁਣੀ ਆ। ਅੱਜ ਸਭ ਤੋਂ ਜ਼ਿਆਦਾ ਇਸ ਭਵਿੱਖਬਾਣੀ ਦੀ ਗੱਲ ਮੰਨੀ ਜਾਂਦੀ ਆ, ਕਿਉਂਕਿ 600 ਸਾਲ ਪਹਿਲਾਂ ਇਹ ਲਿਖੀ ਗਈ ਸੀ ਔਰ ਅੱਜ ਤੱਕ ਇਹਦੇ 'ਚ ਜੋ ਜੋ ਲਿਖਿਆ ਉਹ ਸਾਰਾ ਕੁਝ ਹੋਇਆ ਵਾ। ਇਹਦੇ ਮੁਤਾਬਿਕ ਸਮਾਂ ਬਹੁਤ ਖਰਾਬ ਆਉਣ ਵਾਲਾ ਆ। ਤੇ ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਬੇਨਤੀ ਮੇਰੀ ਪ੍ਰਵਾਨ ਕਰੋ, ਦਾੜ੍ਹੀ ਕੱਟਣੀ ਬੰਦ ਕਰੋ, ਸ਼ਰਾਬ ਤੋਂ ਆਪਣਾ ਪਿੱਛਾ ਛੁਡਾਓ, ਨਸ਼ੇ ਤੋਂ ਪਿੱਛਾ ਛੁਡਾਓ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਓ। ਇਹਨਾਂ ਕੰਮਾਂ ਨੇ ਤੁਹਾਨੂੰ ਦੋ ਜਗ੍ਹਾ ਲੈ ਕੇ ਜਾਣਾ ਆ, ਪਹਿਲਾਂ ਬਿਮਾਰੀ, ਫਿਰ ਸ਼ਮਸ਼ਾਨ ਘਾਟ। ਤੁਸੀਂ ਆਪਣੀ ਜ਼ਿੰਦਗੀ ਦੇ ਦੁਸ਼ਮਣ ਖੁਦ ਨਾ ਬਣੋ। ਨਸ਼ੇ ਦਾ ਮਤਲਬ ਮੌਤ ਆ। ਨਸ਼ਾ ਨਾ ਜਵਾਨ ਦੇਖਦਾ ਹੈ, ਨਾ ਕਿਸੇ ਬੁੱਢੇ ਨੂੰ ਦੇਖਦਾ ਹੈ। ਉਹਨੇ ਆਪਣਾ ਕੰਮ ਕਰਨਾ ਹੀ ਕਰਨਾ ਹੈ। ਜਿੱਦਾਂ ਪਿਸਤੌਲ ਦੀ ਗੋਲੀ ਹੈ, ਗੋਲੀ ਮਾਰੋਗੇ ਬੰਦੇ ਦੇ ਲੱਗੇਗੀ ਤਾਂ ਖੂਨ ਨਿਕਲੇਗਾ ਨਿਕਲੇਗਾ, ਮਰੇ ਜਾਂ ਨਾ ਮਰੇ ਖੂਨ ਜ਼ਰੂਰ ਨਿਕਲੇਗਾ। ਇਸ ਕਰਕੇ ਮੇਰੀ ਬੇਨਤੀ ਆ ਕਿ ਅੰਮ੍ਰਿਤ ਛਕੋ। ਹੁਣ ਜਿੰਨੇ ਦਿਨ ਸਾਡੀ ਦੁਨੀਆ 'ਚ ਸਾਡੇ ਹੈ, ਅਸੀਂ ਉਹਨਾਂ ਦਿਨਾਂ ਦੇ ਵਿੱਚ ਆਪਣੇ ਵਾਸਤੇ ਉਸ ਲੋਕ ਦਾ ਸਰਮਾਇਆ ਇਕੱਠਾ ਕਰ ਲਈਏ, ਕਿਉਂਕਿ ਹਰ ਦੇਸ਼ ਦੇ ਵਿੱਚ ਆਪਣੀ ਕਰੰਸੀ ਆ। ਉਸ ਲੋਕ ਵਾਸਤੇ ਵੀ ਕਰੰਸੀ ਅਲੱਗ ਹੈਗੀ ਆ। ਉਹ ਵੀ ਗੁਰੂ ਸਾਹਿਬ ਨੇ ਦੱਸਿਆ ਵਾ, ਜਤ ਪਹਾੜਾ ਧੀਰੇ ਸੁਨਿਆਰ, ਅਹਿਰਣ ਮਤ ਵੇਦ ਹਥਿਆਰ, ਭਉ ਖੱਲਾ ਅਗਨ ਤਪਤਾਓ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹੁਣ ਦੱਸੋ, ਜਦ ਤੱਕ ਤੁਹਾਡੇ ਕੋਲ ਉਸ ਦੇਸ਼ ਦੀ ਕਰੰਸੀ ਨਹੀਂ ਹੋਏਗੀ, ਤੁਸੀਂ ਕੀ ਕਰੋਗੇ? ਜਾ ਕੇ ਧੱਕੇ ਹੀ ਖਾਓਗੇ ਨਾ।
ਇਸ ਦੇਸ਼ ਦੀ ਅਲੱਗ ਕਰੰਸੀ ਹੈ, ਨੋਟ, ਅਮਰੀਕਾ ਦੀ ਡਾਲਰ ਔਰ ਬੰਗਲਾਦੇਸ਼ ਦਾ ਟਕਾ, ਯੂਰੋ, ਅਲੱਗ-ਅਲੱਗ ਹੈਗੀ ਆ। ਔਰ ਯਮਲੋਕ ਦੀ ਜਿਹੜੀ ਹੈਗੀ ਆ, ਉਹ ਅਲੱਗ ਕਰੰਸੀ ਹੈ, ਉਹ ਗੁਪਤ ਕਰੰਸੀ ਹੈਗੀ ਆ। ਚੰਗੇ ਕਰਮ ਹੈਗੀ ਸਾਡੀ ਕਰੰਸੀ। ਇਸ ਕਰਕੇ ਜਿਹੜਾ ਨਸ਼ਾ ਹੈ ਨਾ, ਇਹ ਪਾਪਾਂ ਵੱਲ ਲੈ ਕੇ ਜਾਂਦਾ ਹੈ ਔਰ ਅੰਮ੍ਰਿਤ ਤੁਹਾਨੂੰ ਪੁੰਨ ਵੱਲ ਲੈ ਕੇ ਜਾਂਦਾ। ਤੁਹਾਡੇ ਹੌਲੀ ਹੌਲੀ ਜਿਉਂ ਜਿਉਂ ਤੁਸੀਂ ਇਸ ਰਸਤੇ ਚੱਲਦੇ ਹੋ, ਅੰਮ੍ਰਿਤ ਵੇਲਾ ਸੰਭਾਲਦੇ ਹੋ, ਸ਼ਾਮ ਸੰਭਾਲਦੇ ਹੋ, ਰਾਤ ਸੰਭਾਲਦੇ ਹੋ, ਤੇ ਤੁਹਾਡੇ ਪਾਪ ਸੜਨ ਲੱਗ ਪੈਂਦੇ ਆ। ਕਰਕੇ ਦੇਖੋ, ਅਸੀਂ ਇਸ ਜੋਗੇ ਹੋ ਜਾਈਏ ਕਿ ਅਸੀਂ ਆਪਣਾ ਚਿਹਰਾ ਵਾਹਿਗੁਰੂ ਨੂੰ ਦਿਖਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆ ਇੱਕ ਸਿੱਖ ਫੈਮਿਲੀ ਹੈ, ਇਹ ਬਹੁਤ ਪਰੇਸ਼ਾਨੀ ਵਿੱਚ ਚੱਲ ਰਹੇ। ਤੁਸੀਂ ਇਹਨਾਂ ਦੀ ਜਿਹੜਾ ਹੈਲਪ ਕਰੋ। ਇਹਨਾਂ ਦਾ ਮੈਂ ਕਿਊ ਕੋਡ ਭੇਜ ਰਿਹਾ, ਜੋ ਤੁਹਾਡੀ ਇੱਛਾ ਹੋਵੇ ਇਹਨਾਂ ਨੂੰ ਪਾ ਦਿਓ। ਇਹ ਬੱਚਿਆਂ ਦਾ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ ਔਰ ਇਹਨਾਂ ਨੂੰ ਕਿਤੇ ਵੀ ਇਸ ਟਾਈਮ ਪੈਸੇ ਦਾ ਜਾਂ ਕੋਈ ਕੰਮ ਕਾਰ ਦਾ ਹਿਸਾਬ ਨਹੀਂ ਬਣਦਾ ਪਿਆ। ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਕਿ ਇਸ ਕਿਊ ਕੋਡ ਜੋ ਵੀ ਤੁਸੀਂ ਸੇਵਾ ਪਾਉਣੀ ਚਾਹੋ, ਸੇਵਾ ਪਾਓ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਇਹੋ ਜਿਹੇ ਜਿਹੜੇ ਸਿੱਖ ਭਾਈ ਜਾਂ ਸਾਡੇ ਸਿੱਖ ਫੈਮਲੀਆਂ ਨੂੰ ਤੁਸੀਂ ਸਪੋਰਟ ਕਰੋਗੇ ਨਾ, ਤੇ ਰੱਬ ਤੁਹਾਡੀ ਸੁਣੇਗਾ।